ਯਾਰ ਨਾ ਅਸੀਂ ਅੱਜ ਤਖਤੂਪੁਰਾ ਸਾਹਿਬ ਮੇਲੇ ਤੇ ਆਏ, ਮੈਂ, ਭੇਜਾ ਬਾਈ, ਧਨਵੰਤ, ਧੰਨਾ ਬਾਈ ਆਏ, ਤਾਂ ਆ ਕੇ ਵੇਖਿਆ ਯਾਰ ਵੀ ਮੇਲੇ ਦੇ ਉੱਤੇ ਨਾ ਰੌਣਕ ਆ ਜਿਹੜੀ ਉਹ ਪਹਿਲਾਂ ਵਰਗੀ ਨਹੀਂ। ਸਵਾਦ ਪਤਾ ਨਹੀਂ ਤਾਂ ਉਮਰ ਲੰਘ ਗਈ, ਪਤਾ ਨਹੀਂ ਮੇਲੇ ਦਾ ਰਿਵਾਜ ਲੰਘ ਗਿਆ, ਪਤਾ ਨਹੀਂ ਕੀ। ਅੱਜ ਆਪਾਂ ਐਨਾਲਿਸਿਸ ਕਰਦੇ ਆਂ ਵੀ ਜਿਹੜਾ ਪਹਿਲਾ ਮੇਲਾ ਹੁੰਦਾ ਸੀ ਤੇ ਅੱਜ ਵਾਲਾ ਮੇਲਾ, ਇਹਦੇ ਵਿੱਚ ਫਰਕ ਕੀ ਆ, ਕੀ ਡਿਫਰੈਂਸ ਆ, ਕਿਉਂ ਨਹੀਂ ਸਵਾਦ ਆਇਆ। ਆਪਾਂ ਗੱਲਾਂ ਬਾਤਾਂ ਕਰਦੇ ਆਂ। ਆਪਣੇ ਨਾਲ ਭੇਜਾ ਮੈਂਬਰ ਆ ਗੁਰਤੇਜ, ਇਹ ਵੀ ਹੁਣੇ ਹੁਣੇ ਕੈਨੇਡਾ ਤੋਂ ਆਇਆ, ਇਹਦਾ ਅਨੁਭਵ ਆਪਾਂ ਉਹ ਵੀ ਲਵਾਂਗੇ। ਬਾਈ ਆਇਆ ਦੁਬਈ ਤੋਂ, ਕੁਵੈਤ ਤੋਂ।
ਕੁਵੈਤ।
ਬਾਈ ਆਇਆ ਕੁਵੈਤ ਤੋਂ ਤੇ ਮੈਂ ਇੱਥੇ ਹੀ ਆ, ਮਤਲਬ ਤਿੰਨ ਮੁਲਕਾਂ ਦਾ ਤਜਰਬਾ ਰਲ ਕੇ ਸਾਰਾ ਐਨਾਲਿਸਿਸ ਕਰੂ। ਭੇਜੇ, ਜਦੋਂ ਪਹਿਲਾਂ ਹੁੰਦਾ ਸੀ ਬਾਈ ਮੇਲਾ, ਉਦੋਂ ਟਰਾਲੀਆਂ ਤੇ ਆਉਂਦੇ ਸੀ, ਹਨਾ?
ਹਾਂ ਬਾਈ। ਹਾਂ ਬਾਈ। ਹਾਂ ਬਾਈ, ਟਰਾਲੀਆਂ ਤੇ, ਟਰਾਲੀਆਂ ਤੇ।
ਟਰਾਲੀ ਤੇ ਆਉਂਦੇ ਸੀ। ਪਹਿਲਾਂ ਆਪਾਂ ਲੱਗ ਜਾਂਦੇ ਸੀ ਤਿਆਰੀ ਕਰਨ ਵੀ ਫਲਾਨਿਆਂ ਦਾ ਟਰੈਕਟਰ ਜਾਊਗਾ,
ਹਾਂ, ਫਲਾਨੇ ਦੀ ਟਰਾਲੀ ਪਾ ਲਾਂਗੇ,
ਫਲਾਨਿਆਂ ਦੀ ਟਰਾਲੀ, ਫਲਾਨਿਆਂ ਦੇ ਉਹ ਪਰਾਲੀ ਚੱਕਾਂਗੇ, ਫਲਾਨਿਆਂ ਦੇ ਦਰੀ ਹੈਗੀ ਆ, ਉਹ ਦਰੀਆਂ ਸੱਟ ਲਾਂਗੇ, ਹਨਾ?
ਪਰਾਲੀ ਚੱਕਾਂਗੇ। ਹਾਂ, ਦਰੀ ਹੈਗੀ, ਦਰੀਆਂ ਸੱਟ ਲਾਂਗੇ। ਹਾਂ ਹਾਂ,
ਐਵੇਂ ਆਉਂਦੇ ਸੀ। ਫੇਰ ਟਰਾਲੀ 'ਚ ਬਹਿਣ ਵਾਸਤੇ 20-25 ਜਣੇ ਹੋ ਕੇ ਤੁਰਦੇ ਸੀ।
20-25, ਹਾਂ,
ਇਹ ਵੀ ਸੋਚਦੇ ਹੁੰਦੇ ਸੀ ਵੀ ਬੁੜੀਆਂ ਬਹਾਉਣੀਆਂ ਕਿ ਇਕੱਲੇ ਬੰਦਿਆਂ ਨੇ ਜਾਣਾ, ਹਨਾ?
ਬੰਦਿਆਂ ਨੇ ਜਾਣਾ। ਹਾਂ,
ਫਿਰ ਉਦੋਂ ਬਾਅਦ ਜਿਹੜਾ ਮੇਰਾ ਤਜਰਬਾ ਵੀ 25-30 ਜਣੇ ਆ ਕੇ ਇੱਥੇ ਟਰੱਕਾ ਉਤਰ ਜਾਂਦਾ ਸੀ।
ਉੱਤਰ ਜਾਂਦਾ ਬਾਈ,
ਫਿਰ ਇੱਕ ਤੈਅ ਹੁੰਦੀ ਸੀ ਗੱਲ ਵੀ ਜਿਹੜਾ ਵਿਛੜ ਗਿਆ
ਵਿਛੜ ਗਿਆ। ਹਾਂ ਬਾਈ,
ਉਹ ਭਾਈ ਇੱਥੇ ਟਰਾਲੀ ਕੋਲੇ ਆ ਜਾਊਗਾ, ਹਨਾ?
ਆ ਟਰਾਲੀ ਕੋਲੇ ਆ ਜਾਓ। ਹਾਂ, ਉਹਨੂੰ ਦੇਖਣਾ ਵੀ ਯਾਰ ਜੇ ਕੋਈ ਰੋਲ ਗਿਆ ਨਾ ਬੰਦਾ, ਉਹਨੇ ਕਹਿਣਾ ਵੀ ਤੁਸੀਂ ਬਈ ਟਰਾਲੀ ਕੋਲੇ ਪਹੁੰਚਣਾ, ਇੰਨੇ ਵਜੇ ਤੈਨੂੰ ਪਹੁੰਚ ਜਿਓ, ਆਪਾਂ ਤੁਰਨਾ ਫਿਰ ਇੱਥੋਂ ਨਾ।
ਹਾਂ ਹਾਂ
ਤੇ ਫਿਰ ਉਹਨਾਂ ਨੇ ਜੇ ਇੱਕ ਅੱਧੇ ਨੇ ਨਾ ਆਉਣਾ ਜਾਂ ਦੋ ਨੇ ਨਾ ਆਉਣਾ, ਉਹਨਾਂ ਨੇ ਕਹਿਣਾ ਯਾਰ ਤੁਸੀਂ ਬੈਠੋ ਟਰਾਲੀ, ਅਸੀਂ ਦੇਖ ਕੇ ਲਿਆਉਣੇ ਉਧਰੋਂ।
ਹਾਂ।
ਉਹਨਾਂ ਨੇ ਦੇਖਣ ਉੱਠ ਜਾਣਾ।
ਉਹਨਾਂ ਨੇ ਦੇਖਣ ਉੱਠ ਜਾਣਾ। ਕਈ ਵਾਰੀ ਕੀ ਹੋਣਾ ਵੀ ਉਹਨਾਂ ਨੇ ਦੇਖਣ ਉੱਠ ਜਾਣਾ, ਜਿਹੜੇ ਗਵਾਚੇ ਵੇ ਆ ਉਹ ਆ ਜਾਣੇ, ਮੁੜ ਕੇ ਦੇਖਣ ਗਏ ਗਵਾਚ ਜਾਣੇ।
ਹਾਂ, ਉਹ ਟਰਾਲੀ ਕੋਲੇ ਆ ਜਾਣਾ, ਮੁੜ ਕੇ ਜਿਹੜਾ ਦੇਖਣ ਗਏ ਉਹ ਗਵਾਚ ਜਾ ਕਰਨ। ਮੁੜ ਕੇ ਕਹਿਣਾ ਲੈ ਯਾਰ ਉਹ ਹੁਣ ਗਿਆ, ਪਤਾ ਨਹੀਂ ਕਿੱਥੇ ਉੱਠ ਗਿਆ, ਹੁਣ ਮੁੜਦਾ ਹੀ ਨਹੀਂ ਉਹ। ਉਹਨਾਂ ਨੇ ਵੇਖਣਾ ਵੀ ਹੁਣ ਯਾਰ ਤੁਸੀਂ ਕਿੱਥੇ ਗਏ ਸੀਗੇ, ਅਸੀਂ ਤਾਂ ਯਾਰ ਇਹਨੂੰ ਲੱਭਣ ਗਏ ਸੀ।
ਹਾਂ ਹਾਂ
ਉਹ ਕਹਿੰਦਾ ਇਹ ਤਾਂ ਆ ਬੈਠਾ, ਤੁਸੀਂ ਚਲੋ ਚੱਲੋਗੇ ਯਾਰ, ਹਨੇਰਾ ਹੋਈ ਜਾਂਦਾ, ਐ ਹੋਈ ਜਾਂਦਾ, ਬੜਾ ਕੁਛ।
ਹਾਂ। ਉਹ ਮੈਨੂੰ ਐਂ ਲੱਗਦਾ ਵੀ ਅਸਲ 'ਚ ਮੇਲੇ 'ਚ ਇਕੱਠ ਵੀ ਧਨਵੰਤ ਇਸੇ ਚੱਕਰ 'ਚ ਹੀ ਵੱਧ ਰਹਿੰਦਾ ਸੀ ਬਈ ਜਦੋਂ ਹੁਣ 20-30 ਜਣੇ ਆਏ ਆ, ਦੋ ਜਣੇ ਗਵਾਚੇ ਵੇ ਆ, 20 ਖੜੇ ਆ।
ਹਾਂ, 20 ਖੜੇ ਆ।
ਹੁਣ ਮੋਟਰਸਾਈਕਲ ਤੇ ਅਗਲਾ ਆਉਂਦਾ, ਦੋ ਜਾਣੇ ਆ, ਉਹੀ ਦੋ ਜਾਣੇ ਬਈ, ਹਨਾ?
ਹਾਂ, ਦੋ ਜਾਣੇ। ਹਾਂ, ਅੱਗੇ ਬਈ ਹੋਰ ਵੀ ਰਿਵਾਜ ਸੀਗਾ।
ਹਾਂ
ਅੱਗੇ ਉਹਨਾਂ ਨੇ ਕਹਿਣਾ ਯਾਰ ਅੱਜ ਆਪਾਂ ਟਰਾਲੀ ਤੇ ਨਹੀਂ ਜਾਣਾ, ਅੱਜ ਆਪਾਂ ਤੁਰ ਕੇ ਚੱਲਦੇ।
ਹਾਂ, ਤੁਰ ਕੇ ਆਉਂਦੇ।
ਪਿੰਡੋਂ, ਆਪਣੇ ਪਿੰਡੋਂ ਆਮ ਹੀ ਤੁਰ ਕੇ ਆ ਜਾਂਦੇ ਸੀ। ਉਹਨਾਂ ਕਹਿਣਾ ਲੈ ਕੁੱਸੇ ਬਾਈ ਦੀ ਲੰਘ ਚੱਲਦੇ, ਹੁਣ ਆਪਾਂ ਜਾ ਵੜਨਾ।
ਹੂੰ ਹੂੰ
ਇੱਧਰੋਂ ਵੀ ਤੁਰ ਕੇ ਹੀ ਜਾਣਾ, ਸਵਾਦ ਹੀ ਵੱਖਰਾ ਸੀ ਬਾਈ ਤੁਰ ਕੇ ਜਾਣ ਦਾ, ਬੜਾ ਸਵਾਦ ਆਉਂਦਾ।
ਹਾਂ। ਤੇ ਜੇ ਜਵਾਕ ਬਾਈ ਚਾਂਸ ਲੱਗਦਾ ਵੀ ਜਵਾਕ ਥੱਕ ਗਏ ਨਾਲ ਦੇ, ਤਾਂ ਫੇਰ ਹੱਥ ਹੁੱਥ ਦੇ ਲੈਣਾ ਟਰਾਲੀ ਨੂੰ।
ਹਾਂ, ਹੱਥ ਦੇ ਲੈਣਾ, ਫਿਰ ਹੱਥ ਦੇ ਲੈਣਾ ਵੀ ਬਾਹ ਕੇ ਲੈ ਚੱਲੋ ਯਾਰ।
ਹਾਂ, ਤੇ ਮੈਨੂੰ ਐਂ ਲੱਗਦਾ ਵੀ ਇਕੱਠ ਦਾ ਇੱਕ ਕਾਰਨ ਤਾਂ ਇਹ ਵੀ ਛੇਤੀ ਮੁੜਨ ਲੱਗ ਗਏ ਲੋਕ, ਤਾਂ ਘਟ ਗਿਆ।
ਤਾਂ ਘਟ ਗਿਆ,
ਇੱਕ ਮੈਨੂੰ ਐਂ ਵੀ ਲੱਗਦਾ ਵੀ ਯਾਰ ਜਿਹੜੇ ਐਂਟਰਟੇਨਮੈਂਟ ਦੇ ਸਾਧਨ ਆਪਣੇ ਘਰਾਂ 'ਚ ਵੱਧ ਗਏ,
ਉਹ ਵੱਧ ਗਏ ਬਾਈ, ਵੱਧ ਗਏ ਉਹ ਸਿਸਟਮ।
ਵੀ ਮੋਬਾਇਲ ਤੇ ਐਂਟਰਟੇਨ ਹੋ ਜਾਂਦੇ ਆ ਲੋਕ।
ਹਾਂ
ਅੱਗੇ ਮੇਲੇ 'ਚ ਸਵਾਦ ਲੈਣ ਆਉਂਦੇ, ਐਂਟਰਟੇਨ ਹੋਣ ਆਉਂਦੇ ਹਨਾ ਲੋਕ।
ਹਾਂ,
ਤੇ ਉਹ ਖਤਮ ਹੋ ਗਿਆ, ਘਰੇ ਐਂਟਰਟੇਨਮੈਂਟ ਆ ਗਿਆ ਆਪਣੇ, ਹਨਾ?
ਉਹ ਖਤਮ ਹੋ ਗਿਆ, ਐਂਟਰਟੇਨਮੈਂਟ ਘਰੇ ਆ ਗਿਆ।
ਫੋਨ ਦਾ ਕਰਕੇ ਖਤਮ ਹੋ ਗਿਆ।
ਹਾਂ, ਇੱਕ ਇੱਕ ਮੇਰੇ ਹਿਸਾਬ ਨਾਲ ਖਰੀਦੋ ਫਰੋਤ ਵੀ ਮੁੱਕ ਗਈ।
ਇਹ ਬਈ ਹੁਣ ਅੱਗੇ ਅੱਗੇ ਮੇਲਿਆਂ ਤੋਂ ਖਰੀਦਣ ਆਉਂਦੇ ਨੇ, ਫਲਾਨੀ ਚੀਜ਼ ਆਪਾਂ ਫਲਾਨੇ ਮੇਲੇ ਤੇ ਲੈ ਕੇ ਆਵਾਂਗੇ, ਉੱਥੋਂ ਮਿਲ ਜੂ ਆਪਾਂ ਨੂੰ। ਤੇ ਹੁਣ ਅਗਲਾ ਆਨਲਾਈਨ ਮੰਗਾ ਲੈਂਦਾ ਬਾਈ, ਹੁਣ ਉਹ ਤਾਂ ਸਿਸਟਮ ਹੀ ਹੈ ਨਹੀਂਗਾ, ਹੁਣ ਆਨਲਾਈਨ ਮੰਗਾਉਂਦਾ ਅਗਲਾ।
ਹਾਂ ਹਾਂ ਯਾਰ, ਜਦੋਂ ਆਪਾਂ ਨਿਆਣੇ ਹੁੰਦੇ ਸੀ, ਬੀਬੀ ਹੁਣਾਂ ਨੇ ਆਪਾਂ ਨੂੰ ਮੇਲੇ ਤੇ ਲੈ ਕੇ ਆਉਣਾ, ਤੇ ਬੀਬੀ ਹੁਣੀ ਗੁੱਟ ਕਿਵੇਂ ਫੜਦੀਆਂ ਹੁੰਦੀਆਂ ਸੀ ਆਪਣਾ ਯਾਰ।
ਬਾਹਲਾ ਘੁੱਟ ਕੇ ਬਈ ਚੀਕ ਪੈ ਜਾਂਦੀ ਗੁੱਟ ਤੇ, ਹੈਂ ਗੁੱਟ ਨਹੀਂ ਛੱਡਦੀਆਂ ਬੁੜੀਆਂ ਵੀ ਕਿਤੇ ਗਵਾਚ ਨਾ ਜਾਵੇ, ਮੁੜ ਕਿੱਥੇ ਆਉਣਾ ਨਹੀਂ ਮੇਲੇ 'ਚੋਂ ਆਪਾਂ ਨੂੰ। ਹਾਂ
ਹਾਂ, ਤੇ ਜੇ ਬਾਈ ਚਾਂਸ ਐ ਵੀ ਇੱਥੇ ਹੋਕੇ ਆਈ ਜਾਣੇ ਬਈ ਭਾਈ ਫਲਾਨਿਆਂ ਦਾ ਜਵਾਕ, ਫਲਾਨਿਆਂ ਦਾ ਜਵਾਕ ਇੱਥੇ ਸਟੇਜ ਕੋਲੇ ਆ ਕੇ ਰੋਈ ਜਾਂਦਾ ਹਨਾ, ਇਹ ਆਪਦਾ ਪਿੰਡ ਆ ਦੱਸਦਾ, ਇਹ ਬਿੰਦੇ ਬਿੰਦੇ ਹੋਕਾ ਆਈ ਜਾਣਾ, ਜਵਾਕ ਗੁਆਚਣੇ।
ਸਟੇਜ, ਹਾਂ ਸਟੇਜ ਕੋਲੇ ਆ ਕੇ, ਹਾਂ ਬਿੰਦੇ ਬਿੰਦੇ ਹੋਕਾ ਆਈ ਜਾਣਾ। ਹਾਂ ਜਵਾਕ ਗਵਾਚਣੇ ਬਾਈ, ਕੋਈ ਨਹੀਂ, ਹੁਣ ਆਪਾਂ ਦੇ ਕੇ ਆਏ ਗੇੜਾ, ਅੱਗੇ ਐ ਹੋਣਾ ਵੀ ਯਾਰ ਫਲਾਨਾ ਬੰਦਾ ਪਿੱਛੇ ਰਹਿ ਗਿਆ।
ਹੁਣ ਤਾਂ ਕੋਈ ਗੱਲ ਹੀ ਨਹੀਂ ਹੋ ਜੀ। ਹਾਂ ਹਾਂ
ਹੁਣ ਪ੍ਰੀਤ ਹੋਣੀ ਆਪਣੇ ਮੂਹਰੇ ਲੰਘ ਜਾਂਦੇ ਸੀਗੇ ਤੇ ਆਪਾਂ ਨੂੰ ਦੇਖਦੇ ਸੀ ਵੀ ਹੋ ਜਾਂਦੇ ਪ੍ਰੀਤ ਹੋਣੀ, ਹੈਂ।
ਹਾਂ,
ਤੇ ਅੱਗੇ ਤਾਂ ਭੈਣਾ ਇੱਕ ਵਾਰੀ ਪਾਸੇ ਹੋ ਜਾ ਮਾੜਾ ਜਿਹਾ, ਨਾ
ਮਾੜਾ ਜਿਹਾ ਯਾਰ, ਜੇ ਬਾਈ ਚਾਂਸ ਬੰਦੇ ਤੋਂ ਆਪਦੇ ਬੰਦੇ ਦਾ ਗੁੱਟ ਛੱਡ ਕੇ ਕਿਸੇ ਦਾ ਹੋਰ ਫੜਿਆ ਗਿਆ ਤਾਂ ਬੰਦਾ ਅੱਧਾ ਅੱਧਾ ਕਿੱਲਾ ਦੂਜੇ ਦਾ ਹੀ ਫੜੀ ਜਾਂਦਾ ਹੀ ਗੁੱਟ, ਉਹ ਮਗਰ ਝੱਕਣਾ ਹੈ।
ਦੂਜੇ ਦੇ ਹੀ ਫੜੀ ਜਾਂਦੇ ਗੁੱਟ। ਇੱਕ ਬਾਈ ਘੋੜਿਆਂ ਵਾਲੀ ਪੁਲਿਸ, ਉਦੋਂ ਘੋੜਿਆਂ ਵਾਲੀ ਪੁਲਿਸ ਹੁੰਦੀ ਸੀ ਬਾਈ, ਹੁਣ ਨਹੀਂ ਪੁਲਿਸ ਕੁਛ ਕਹਿੰਦੀ।
ਹਾਂ, ਭੇਜਾ ਡਾਂਗ ਬਹੁਤ ਕਸੂਤੀ ਮਾਰਦੇ ਸੀ ਉਹ।
ਬਹੁਤ ਡਾਂਗ ਬਾਈ, ਉਹਨਾਂ ਨੇ ਕੁੱਟਣਾ ਮੰਡੀਰ ਨੂੰ, ਤੇ ਫਿਰ ਜਦੋਂ ਉਹਨਾਂ ਨੇ ਘੋੜਾ ਜਿਹਾ ਵਿੱਚ ਵਾੜ ਦੇਣਾ ਇਕੱਠ ਜੇ ਦੇ, ਫਿਰ ਇੱਕ ਦੂਜੇ ਦੇ ਵਿੱਚ ਵੱਜ ਵੱਜ ਹੀ ਡਿੱਗੀ ਜਾਣਾ ਅੱਧਿਆਂ ਨੇ ਤਾਂ।
ਹੂੰ ਹਾਂ, ਉਹਨਾਂ ਦੇ ਮੂਹਰੇ ਛਪਰੇ ਜੇ ਹੁੰਦੇ ਸੀ ਹਨਾ, ਛਪਰੇ ਐ ਢਾਲਾਂ ਜੀਆਂ।
ਹਾਂ ਹਾਂ, ਢਾਲਾਂ ਜਿਹੀਆਂ ਲਾਈਆਂ ਹੁੰਦੀਆਂ ਸੀ।
ਉਹ ਕਹਿੰਦੇ ਵੀ ਐਂ ਕਹਿਣਾ ਬਾਪੂ ਹੁਣਾਂ ਨੇ ਵੀ ਮੇਲਾ ਲਾਉਂਦੇ ਤਾਂ ਲੋਕ ਆ ਤੇ ਵਿੱਜੜਦਾ ਪੁਲਿਸ ਨਾਲ ਆ, ਹਨਾ?
ਪੁਲਿਸ ਨਾਲ, ਹਾਂ ਹਾਂ, ਵਿੱਜੜਦਾ ਪੁਲਿਸ ਨਾਲ ਸੀ,
ਅੱਗੇ ਨਾ ਮੇਲਾ ਵਿੱਜੜਦਾ ਸੀ, ਲੈ ਬਈ ਆਥਣੇ ਡਾਂਗ ਫਿਰਨ ਲੱਗ ਜਾਣੀ ਆ, ਮੇਲਾ ਵਿੱਜੜਨਾ।
ਵਿੱਜੜਦਾ ਸੀ। ਡਾਂਗ ਫਿਰਨ ਲੱਗ ਜਦੋਂ ਇਹ 3 ਕੁ ਵੱਜ ਜਾਣੇ ਨਾ ਬਾਈ, ਉਹਨਾਂ ਨੇ ਕਹਿਣਾ ਲੈ ਵੀ ਹੁਣ ਘੋੜਿਆਂ ਵਾਲੇ ਆ ਗਏ, ਹੁਣ ਨਿਕਲ ਲੋ, ਜੇ ਨਿਕਲਿਆ ਜਾਂਦਾ ਤਾਂ ਨਹੀਂ ਡਾਂਗ ਬਹੁਤ ਭਰੂਗੀ,
ਯਾਰ ਜਦੋਂ ਤਿੰਨ ਡਾਂਗਾਂ ਮਗਰਲੇ ਪਾਸੋਂ ਵੱਜਣੀਆਂ ਨਾ ਤੇ ਦੁਕਾਨਾਂ ਜਿਹੜੀਆਂ ਲੱਗੀਆਂ ਹੁੰਦੀਆਂ ਖੜਾਉਣਾ ਖੜਾਉਣਾ ਦੀਆਂ, ਜਨਤਾ ਨੇ ਵਿੱਚ ਵੜ ਜਾਣਾ ਸਿੱਧਾ, ਹਨਾ?
<laughs> ਵਿੱਚ ਵੜ ਜਾਣਾ। ਬਹੁਤ ਉਹ ਬਾਈ ਰੌਣਕ ਹੈ ਨਹੀਂ ਯਾਰ, ਪਹਿਲਾਂ ਵਾਲੀ ਰੌਣਕ ਹੈ ਨਹੀਂ। ਚਲ ਮੇਲੇ ਲੱਗਦੇ ਆ, ਇਤਿਹਾਸਕ ਧਰਤੀਆਂ ਹਨਾ, ਮੇਲੇ ਲੱਗਦੇ ਆ ਤੇ ਪਰ ਰੌਣਕ ਨਹੀਂ ਉਹ।
ਹਾਂ ਹੂੰ ਉਹ ਜਿਹੜਾ ਪਹਿਲਾਂ ਆਨੰਦ ਸੀ ਕਿਤੇ ਨਾ ਕਿਤੇ
ਹਾਂ
ਉਹ ਆਨੰਦ ਖਤਮ ਹੋ ਗਿਆ।
ਵੀ ਲੋਕ ਘਰਾਂ ਚੋਂ ਖੀਰ ਬਣਾ ਕੇ ਲਿਆਉਂਦੇ ਸੀ, ਖੀਰ ਦੇ ਡੋਲੂ ਲਿਆਉਣੇ ਬੀਬੀਆਂ ਨੇ ਭਰ ਕੇ, ਉਹ ਇੱਥੇ ਲੰਗਰ ਚ ਪਾਉਣੀ, ਲੰਗਰ ਵਾਲੀ ਖਾ ਕੇ ਜਾਣੀ।
ਹਾਂ, ਲੰਗਰ ਵਾਲੀ ਖਾ। ਇੱਕ ਹੋਰ ਦੇਖ ਬਾਈ ਤੂੰ, ਹੁਣ ਆਪਾਂ ਸਾਰਾ ਮੇਲਾ ਦੇਖ ਲਿਆ, ਤੂੰ ਇੱਕ ਵੀ ਟਰਾਲੀ ਦਿਖਾ ਦੇ ਮੈਨੂੰ।
ਹਾਂ, ਟਰਾਲੀਆਂ ਹੈ ਨਹੀਂ, ਟਰਾਲੀ ਕਲਚਰ ਖਤਮ ਹੋ ਗਿਆ।
ਟਰਾਲੀ ਕਲਚਰ ਖਤਮ ਹੀ ਹੋ ਗਿਆ ਬਾਈ ਜਮਾਂ ਹੀ।
ਕਲਚਰ ਜ਼ਿਆਦਾ ਹੁਣ।
ਹੁਣ ਤਾਂ ਗੱਡੀ ਅਗਲਾ ਆਉਂਦਾ, ਚਾਰ ਜਾਣੇ ਬਹਿ ਕੇ ਚਲੋ ਮੇਲਾ ਵੇਖ ਕੇ ਮੁੜ ਜਾ, ਘੰਟੇ 'ਚ ਮੁੜ ਜਾਂਦੇ।
ਹਾਂ
ਅੱਗੇ ਟਰਾਲੀਆਂ ਤੇ ਬੈਠ ਕੇ ਆਉਂਦੇ।
ਯਾਰ, ਅੱਗੇ ਉਹ ਬਾਬੇ ਦੇ ਇੱਥੇ ਆਹ ਲੰਗਰ ਚ ਆਪਣੇ ਪਿੰਡ ਵਾਲਿਆਂ ਦੇ ਉਹ ਗਾਜਰਾਂ ਜੀਆਂ ਚ ਟਰਾਲੀ ਵਾੜ ਦੇਣੀ।
ਹਾਂ, ਗਾਜਰਾਂ 'ਚ ਵਾੜ ਦਿੰਦੇ ਆ। ਗੋਭੀ ਹੁੰਦੀ ਸੀ ਉਹ ਤੇ ਨਾਲ ਨਾਲ ਗੋਭੀ 'ਚ ਟਰਾਲੀ ਲਾ ਦੇਣੀ ਆ, ਉਹ ਗਿੱਲੀ ਹੁੰਦੀ ਸੀ,
ਹਾਂ ਹਾਂ, ਤੇ ਉਹ ਆਸ਼ੇ ਜੇ ਜਾਂ ਚਿੱਟੇ ਜੇ ਟਰੈਕਟਰ ਨਾਲ ਕੜ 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 ਕਰਦਾ ਹਨਾ।
ਉਹ ਖੁੱਭ ਜਾਣੇ।
ਫਿਰ ਇੰਨੇ ਕੁ ਲੋਕ ਵਿਹਲੇ ਵੀ ਹੁੰਦੇ ਸੀ ਵੀ ਐ ਰਾਜ ਦੇਣੀ ਆਉਣ ਦੇ, ਐ ਸਿੱਧਾ ਆਉਣ ਦੇ ਹਨਾ ਕਰਕੇ।
ਆਉਣ ਦੇ ਆਉਣ ਦੇ। ਹਾਂ ਹਾਂ ਹਾਂ, ਲੀਹਾਂ ਬਣਾ ਬਣਾ ਕੱਢਣੇ ਉਹ।
ਹੁਣ ਹਾਂ, ਉਹ ਹੁਣ ਉਹ ਚੀਜ਼ ਹੈ ਨਹੀਂ।
ਹਾਂ, ਕਿਉਂਕਿ ਇਕੱਠ ਬਾਹਲਾ ਹੋ ਜਾਂਦਾ ਬਈ, ਆਹ ਪੰਡਾਲ ਭਰਿਆ ਪਿਆ ਹੁੰਦੇ ਟਰਾਲੀਆਂ ਨਾਲ। ਜੇ ਕਿਸੇ ਦੀ ਪਿੱਛੇ ਟਰਾਲੀ ਲੱਗ ਜਾਣੀ, ਉਹਨੂੰ ਆਥਣ ਤੱਕ ਹਨੇਰਾ ਹੋ ਜਾਣਾ, ਉਹ ਟਰਾਲੀ ਨਿਕਲਣੀ ਨਾ।
ਹੂੰ ਹੂੰ
ਮੂਹਰੇ ਜਾਂ ਹਿੱਲਣਗੇ ਤਾਂ ਫੇਰ ਹੀ ਜਾਊ ਟਰਾਲੀ ਮਗਰਲੀ।
ਉਹ ਇੱਕ ਕੁਛ ਗੱਲਾਂ ਤਾਂ ਚੰਗੀਆਂ ਵੀ ਹੋ ਗਈਆਂ। ਲੈ ਵੀ ਇੱਕ ਕਰਮ ਵਾਲੀ ਟਰਾਲੀ ਆ ਗਈ, ਓਏ ਦੇਖ ਲੈ, ਆਹ ਦੇਖ ਹੈਗੇ ਓਏ, ਲੈ ਅੱਜ ਚੇਤਾ ਕੀਤਾ, ਆਹ ਦੇਖ ਲੈ ਟਰਾਲੀ ਤੇ ਆ ਗਏ ਸਾਰੇ ਹਨਾ।
ਹਾਂ ਪ੍ਰੀਤ ਦੇਖ ਟਰਾਲੀ ਅੱਜ ਆਈ ਆ ਹੁਣ ਮੱਥੇ ਟਰਾਲੀ ਆ ਗਈ। ਹਾਂ ਹਾਂ ਹਾਂ,
ਐ ਤਾਂ ਆਏ ਵੀ ਆ ਕੁਛ ਨਾ ਕੁਛ ਟਾਵੇਂ ਟੱਲੇ ਆਉਂਦੇ ਵੀ ਆ ਟਰਾਲੀਆਂ ਤੇ।
ਟਾਵੇਂ ਟੱਲੇ ਆਉਂਦੇ। ਹਾਂ
ਇੱਕ ਨਾ ਪਹਿਲੀਆਂ 'ਚ ਉਧਰ ਲੀੜੇ ਜੇ ਪਰਲੇ ਪਾਸੇ ਇੱਕ ਪੁੱਤ ਦਾ, ਉਹਨਾਂ ਨੇ ਬਾਈ ਕੁਰਸੀਆਂ ਜੀਆਂ ਲਾ ਕੇ ਤੇ ਨਿੱਕਾ ਜਿਹਾ ਲਾ ਕੇ ਸੀਸਾ, ਵਾਲ ਕੱਟਣ ਵਾਲਿਆਂ ਨੇ ਬਹਿ ਜਾਣਾ ਉਧਰਲੇ ਪਾਸੇ।
ਸੀਸਾ ਲਾ ਕੇ ਵਾਲ ਕੱਟਣ ਵਾਲੇ ਇਹ ਜਾਣਾ,
ਤੇ ਉਹ ਪਹਿਲਾਂ ਧੱਕਾ ਪੈਂਦਾ ਸੀ ਉਹਨਾਂ ਕੋਲੇ।
ਧੱਕਾ ਪੈਂਦਾ ਸੀ ਬਾਈ। ਪਤਾ ਮੈਨੂੰ ਤਾਂ ਲੱਗਦਾ ਬਾਈ ਉਹ ਉਦੋਂ ਸਿਸਟਮ ਹੀ ਇਹੋ ਜਿਹਾ ਸੀ ਕਿ ਕੰਮ ਬੰਦੇ ਕਰਦੇ ਹੁੰਦੇ ਪਿੰਡਾਂ 'ਚ ਨਾ, ਕਣਕਾਂ ਕੁਣਕਾਂ ਜ਼ਿਆਦਾ ਘੁੱਟਦੇ ਸੀ, ਕਣਕਾਂ ਘੁੱਡੀ ਜਾਣਾ, ਗੁੱਲੀ ਡੰਡਾ ਕੱਢੀ ਜਾਣਾ, ਵਾਲ ਕਟਾਉਣ ਦਾ ਕਿੱਥੇ ਟਾਈਮ, ਮੌਕੇ ਤੇ ਆ ਕੇ ਇੱਥੇ ਮਾਘੀ ਤੇ ਮੁੜ ਕੇ ਬਾਹਰ ਮੇਲੇ ਤੇ ਆ ਕੇ ਵਾਲ ਕਟਾਉਣੇ, ਕਣਕਾਂ ਕੁਣਕਾਂ ਘੁੱਟ ਕੇ ਆ ਜਾਣਾ ਉਵੇਂ ਹੀ।
ਹੂੰ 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 ਵੀ ਵੇਲੇ ਦੇ ਟੌਰ ਤਾਂ ਕੋਣੀ। ਹਾਂ ਨਹੀਂ, ਉਹ ਚੀਜ਼ ਕਿਤੇ ਨਾ ਕਿਤੇ ਚੰਗੀ ਵੀ ਹੋ ਗਈ ਵੀ ਧਾਰਮਿਕ ਮੇਲਾ ਹੈ, ਸ਼ਹੀਦਾਂ ਦੀ ਯਾਦ ਚ ਆ ਵੀ ਇੱਥੇ ਵਾਲ ਕਟਾਉਂਦੇ ਚੰਗੇ ਨਹੀਂ ਲੱਗਦੇ, ਤਾਂ ਉਹ ਚੀਜ਼ਾਂ 'ਚ ਕੁਝ ਚੰਗਾ ਵੀ ਹੋਇਆ, ਮਾੜੇ ਦੇ ਨਾਲ ਨਾਲ ਕੁਝ ਚੰਗਾ ਵੀ ਹੋਇਆ ਹਨਾ।
ਹਾਂ, ਚੰਗੇ ਨਹੀਂ ਲੱਗਦੇ ਵਾਲ ਕਟਾਉਂਦੇ। ਚੰਗਾ ਵੀ ਹੋਇਆ। ਹਾਂ ਹਾਂ,
ਪਰ ਮਤਲਬ ਬਹੁਤ ਚੀਜ਼ਾਂ ਤਾਂ ਇਹੋ ਜਿਹੀਆਂ ਹੋ ਗਈਆਂ ਬਈ ਅੱਗੇ ਨੇੜੇ ਨੇੜੇ ਆਪਣੇ ਪਿੰਡਾਂ ਤੱਕ ਰਿਸ਼ਤੇਦਾਰਾਂ ਨੇ ਆ ਕੇ ਰਹਿਣਾ ਵੀ ਮੇਲਾ ਏ ਤੇ ਉੱਥੋਂ ਤਖਤੂਪੁਰੇ ਦੇ ਮੇਲੇ ਤੇ ਜਾਵਾਂਗੇ ਤੇ 3-4 ਦਿਨ ਮੇਲਾ ਲੱਗਣਾ।
ਰਹਿਣਾ। ਹਾਂ, ਮੇਲਾ ਹੈ, ਮੇਲੇ ਤੇ ਜਾਵਾਂਗੇ। ਹਾਂ, 3-4 ਦਿਨ ਲੱਗਣਾ
ਰਿਸ਼ਤੇਦਾਰ ਆ ਕੇ ਰਹਿੰਦੇ ਸੀ, ਫਿਰ ਰਿਸ਼ਤੇਦਾਰ ਆ ਕੇ ਮਤਲਬ ਫਿਰ ਆਉਣਾ ਅਗਲੇ ਨੂੰ ਰਿਸ਼ਤੇਦਾਰ ਨੂੰ ਟਾਈਮ ਨਾਲ।
ਰਹਿੰਦੇ ਸੀ।
ਫਿਰ ਮੇਰੇ ਵਰਗੇ ਨੇ ਮਤਲਬ ਨੰਬਰਦਾਰ ਬਣਿਆ ਹੋਣਾ ਵੀ ਮੈਨੂੰ ਪਤਾ ਬਈ ਕਿੱਧਰ ਦੀ ਜਾਣਾ, ਕਿੱਧਰ ਦੀ ਕਿਵੇਂ ਭੀੜ ਬਾਈ ਦੀ ਲੰਘਿਆ ਜਾਂਦਾ।
ਮੈਨੂੰ ਪਤਾ ਇੱਧਰ ਦੀ ਚੱਲੋ। ਹਾਂ, ਭੀੜ ਵੇ ਦੀ ਲੰਘ, ਹਾਂ
ਫਿਰ ਉਹਨੇ ਆਪਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਭੀੜ ਨੂੰ ਚੀਰ ਕੇ ਲੰਘਣਾ ਹੈ।
ਚੀਰ ਕੇ ਲੰਘਣਾ। ਹਾਂ, ਦੂਜਾ ਨਾ ਤੇ ਮਗਰ ਮਗਰ
ਹਾਂ, ਤੇ ਹੁਣ ਤਾਂ ਮੈਂ ਸਾਈਕਲ ਡੱਕਰੀ ਫਿਰ ਮੇਲੇ 'ਚ ਉਹੀ ਮੇਲਾ, ਹਾਲਾਂਕਿ ਆਬਾਦੀ ਵਧੀ ਆ।
ਸਾਈਕਲ ਟੱਕਰੀ ਫਿਰ। ਹਾਂ, ਵਾਦੀ ਵਧੀਆ। ਹਾਂ ਹਾਂ
ਵੀ ਕਿਤੇ ਨਾ ਕਿਤੇ ਜਾਂ ਤਾਂ ਬਾਹਰਲੇ ਬੂਰਲੇ ਭੇਜਿਆ ਮੁਲਕਾਂ ਨੇ, ਜਿਵੇਂ ਤੈਨੂੰ ਕੈਨੇਡਾ ਲੈ ਗਈ ਖਿੱਚ ਕੇ, ਇਹਨੂੰ ਕੁਵੈਤ ਲੈ ਗਿਆ ਖਿੱਚ ਕੇ, ਐਵੇਂ ਲੋਕ ਬਾਹਰਲੇ ਬੂਰਲੇ ਮੁਲਕਾਂ ਨੂੰ ਉੱਠ।
ਹਾਂ ਹਾਂ ਹਾਂ, ਬਾਹਰਲੇ ਮੁਲਕਾਂ ਨੂੰ ਵੀ ਬਾਈ ਜ਼ਿਆਦੇ ਗਏ ਬੰਦੇ, ਉਹਦੇ ਕਰਕੇ ਵੀ ਥੋੜਾ ਜਿਹਾ ਫਰਕ ਪਿਆ।
ਹਾਂ
ਅੱਗੇ ਭਾਈਚਾਰਾ ਹੁੰਦਾ ਸੀ, ਇਕੱਠੇ ਹੋ ਕੇ ਆਉਣਾ ਸਾਰਿਆਂ ਨੇ, ਤੇ ਟਰੈਕਟਰ ਐਵੇਂ ਕਹਿੰਦਾ ਨਾ ਫਲਾਨੇ ਦੀ ਆਪਾਂ ਟਰਾਲੀ ਪਾ ਕੇ ਲੈ ਚੱਲਾਂਗੇ, ਵੀ ਉਹਨੂੰ 4 ਦਿਨ ਪਹਿਲਾਂ ਕਹਿ ਦੇਣਾ ਵੀ ਮੇਲੇ ਤੇ ਟਰਾਲੀ ਲੈ ਕੇ ਜਾਣੀ, ਟਰੈਕਟਰ ਸਾਡੇ ਕੋਲੇ ਹੈਗਾ।
ਹੂੰ ਹਾਂ, ਇੱਕ ਇੱਥੇ ਟਰੈਕਟਰ ਜਿਹਾ ਘੁੱਕਣ ਵਾਸਤੇ ਛੱਡਿਆ ਹੁੰਦਾ ਸੀ ਕੰਪਨੀ ਵਾਲਿਆਂ ਦਾ, ਐਂ ਘੁੱਕੀ ਜਾਣਾ ਉਹਨੇ ਹਨਾ, ਉਹ ਸਾਰੀ ਦਿਹਾੜੀ ਘੁੱਕੀ ਜਾਣਾ।
ਹਾਂ, ਉਹ ਏਜੰਸੀ ਵਾਲੇ ਛੱਡਦੇ ਹੁੰਦੇ ਸੀ ਨਾ। ਹਾਂ, ਉਹ ਏਜੰਸੀ ਵਾਲੇ। ਤੇ ਇੱਕ ਬਾਈ ਇੱਕ ਹੋਰ ਵੀ ਸੀ, ਉਹ ਪਹਿਲੇ ਪਾਸੇ ਘੀਰਿਆਂ ਜਾਂ ਚ ਉਹ ਬੋਲੀਆਂ ਪਾਉਂਦੇ ਹੁੰਦੇ ਸੀ ਨਾ, ਬੁੜੇ ਬੋਲੀਆਂ ਪਾਉਂਦੇ ਹੁੰਦੇ ਸੀ ਨਾ।
ਹਾਂ ਹਾਂ ਹਾਂ, ਉਹ ਬੁੜੇ ਜੇ, ਹਾਂ ਬੁੜੇ ਜੇ ਬੋਲ।
ਉਹ ਉੱਥੇ ਸਾਰੀ ਸਾਰੀ ਦਿਹਾੜੀ ਪੈਸੇ ਦੇ ਜਾਣੇ, ਕਹਿੰਦੇ 10 ਦੇਣੇ, ਕਹਿੰਦੇ 5 ਦੇ ਦੇਣੇ, ਉਹ ਉੱਥੇ ਸੁਣੀ ਜਾਣੀਆਂ ਬੋਲੀਆਂ, ਕਿਤੇ ਪੂਰਨ ਭਗਤ ਦੀਆਂ ਆ ਗਈਆਂ, ਹਾਂ, ਕਿਤੇ ਸਾਹਿਬਾ ਮਿਰਜ਼ਾਂ ਦੀਆਂ ਕਿੱਸਾ, ਕਿਤੇ ਉਹਦਾ ਤੋਰ ਲੈਣਾ, ਪ੍ਰਹਲਾਦ ਦਾ ਤੋਰ ਲੈਣਾ, ਕਿਸੇ ਨੇ ਕਾਸੇ ਦਾ ਤੋਰ ਲੈਣਾ।
ਹਾਂ ਉਹ ਕਿੱਸਾ ਜਿਹਾ ਤੋਰ ਲੈਣਾ ਉਹਨਾਂ ਨੇ ਕੋਈ। ਹੂੰ
ਉਹ ਲੋਕ ਸਾਰੀ ਦਿਹਾੜੀ ਉਹੀ ਸੁਣੀ ਜਾਂਦੇ ਖੜੇ।
ਬੋਲੀਆਂ ਪਾਉਂਦੇ ਯਾਰ। ਮੈਂ ਕਹਿੰਦਾ ਉਹ ਟਰੈਕਟਰ ਜਿਹਾ ਘੁੱਕਦਾ ਦੇਖਣ ਦਾ ਚਾਅ ਹੁੰਦਾ ਜੀ ਕਿ ਟਰੈਕਟਰ ਘੁੱਕਦਾ ਦੇਖਾਂਗੇ।
ਹਾਂ, ਟਰੈਕਟਰ ਘੁੱਕਦਾ ਦੇਖਾਂਗੇ, ਉਹ ਇਕੱਲਾ ਹੀ ਤੁਰਿਆ ਫਿਰਦਾ ਕਹਿੰਦੇ ਆ, ਗੇੜੇ ਦੇਈ ਜਾਂਦਾ ਇਕੱਲਾ ਹੀ।
ਹਾਂ, ਫਿਰ ਇੱਥੇ ਖੜਿਆਂ ਨੇ ਐਂ ਸੋਚੀ ਜਾਣਾ ਵੀ ਯਾਰ ਇਹ ਛੱਡ ਤਾਂ ਦਿੱਤਾ, ਹੁਣ ਇਹਨੂੰ ਫੜਨਗੇ ਕਿਵੇਂ, ਉਹਨੇ ਤੇਜ਼ ਬੜਾ ਘੁੱਕਣਾ ਹੈ।
ਫੜਨਗੇ ਕਿਵੇਂ ਆ? ਉਹ ਬੜਾ ਤੇਜ਼ ਘੁੱਕਦਾ ਸੀ, ਪਤਾ ਨਹੀਂ ਕਾਹਦੇ ਨਾਲ ਬੰਨ।
ਬ੍ਰੇਕ ਬੰਨ ਕੇ ਛੱਡਿਆ ਹੁੰਦਾ ਜੀ ਪੁੱਤ ਦਾ, ਤੇ ਉਹਨੇ ਟੋਆ ਬਣਾ ਲੈਣਾ ਇਹ ਘੁੱਕਦੇ ਨੇ, ਤੇ ਬਸ ਟੋਏ ਛੱਡ ਦੇਣਾ।
ਹਾਂ ਹਾਂ ਬਈ ਇਸ ਵਾਰ ਆਪਾਂ ਮੌਤ ਦਾ ਖੂਹ ਜਿਹਾ ਵੀ ਨਹੀਂ ਦੇਖਿਆ, ਉਹ ਇੱਥੇ ਹੈ ਨਹੀਂ ਹਨਾ।
ਨਾ ਮੌਤ ਦਾ ਖੂਹ ਆ, ਨਾ ਸਰਕਸ ਲੱਗੀ ਆ।
ਹਾਂ, ਨਾ ਸਰਖਸ ਆ ਕੋਈ, ਅੱਗੇ ਬਹੁਤ ਚਾਰ ਚਾਰ ਸਰਖਸਾਂ ਲੱਗੀਆਂ ਹੁੰਦੀਆਂ ਸੀ, ਸਰਖਸ ਹੈ ਨਹੀਂ ਕੋਈ।
ਹਾਂ, ਸਰਕਸ ਹੈ ਨਹੀਂ। ਹੂੰ, ਚੜੋਲਾਂ ਜੀਆਂ ਹੈਗੀਆਂ।
ਉਹੀ ਗੱਲ ਹੋ ਗਈ, ਵੀ ਉਹ ਐਂਟਰਟੇਨਮੈਂਟ ਮੋਬਾਈਲਾਂ ਤੇ ਹੋ ਗਿਆ, ਅਗਲਾ ਕਹਿੰਦਾ ਚਲੋ ਯਾਰ ਟਿਕਟਾਂ ਨਹੀਂ ਪੂਰੇ ਨਹੀਂ ਹੁੰਦੇ।
ਹੂੰ, ਲੈਂਦੇ ਨਹੀਂ ਲੋਕ, ਟਿਕਟਾਂ ਨਹੀਂ ਲੈਂਦੇ, ਉਹ ਗਰੀਬ ਵੀ ਕੀ ਕਰਨ, ਉਹਨਾਂ ਦੇ ਪੂਰੇ ਨਹੀਂ ਹੁੰਦੇ ਹਨਾ।
ਉਹਨਾਂ ਸਿਸਟਮ ਉਹਨਾਂ ਪਰ ਤਾਮ ਝਾਮ ਲਿਆਉਂਦੇ ਆ, ਕੱਸਦੇ ਆ, ਲੇਬਰ ਲੱਗਦੀ ਆ, ਉਹ ਫਿਰ ਉਹਨਾਂ ਦਾ ਸਿਸਟਮ ਪੂਰਾ ਨਹੀਂ ਹੁੰਦਾ,
ਹਾਂ, ਵੀ ਉਹ ਮੇਲੇ 'ਚ ਉਹ ਸਾਧਨਾਂ ਨੂੰ ਮਹਿੰਗਾਈ ਦੀ ਮਾਰ ਪੈ ਗਈ ਹਨਾ ਬਾਈ।
ਮਾਰ ਪੈ ਗਈ। ਹਾਂ, ਕਿਉਂਕਿ ਇੱਥੇ ਜਦੋਂ ਠੇਕਾ ਹੋ ਜਾਂਦਾ, ਜੇ ਹੁਣ ਬਾਹਣ ਚਲਾਉਣੀ ਆ, ਬਾਹਣ ਵਾਲੇ ਨੇ ਤਾਂ ਬਾਈ ਮੰਗਣੇ ਆ ਪੈਸੇ ਵੀ ਮੈਨੂੰ ਤਾਂ ਇੰਨੇ ਦੇ ਬਾਈ, ਹਨਾ।
ਹੂੰ,
ਉਹ ਫਿਰ ਉਹ ਕਿਤੇ ਨਾ ਕਿਤੇ ਉਹ ਪਿਛੋਕੜ ਪਿਛਲਾ ਖਤਮ ਹੋ ਗਿਆ,
ਜਿਹੜੇ ਮਤਲਬ ਬਾਹਰ ਲੋਕ ਗਏ ਆ, ਉਹਦਾ ਅਸਰ ਮੇਲਿਆਂ ਤੇ ਦਿਸਣ ਲੱਗ ਗਿਆ ਹਨਾ, ਅਸਰ ਦਿਸਣ ਲੱਗ ਗਿਆ।
ਦਿਸਣ ਲੱਗ ਗਿਆ ਬਾਈ, ਦਿਸਣ ਲੱਗ, ਹਾਂ ਦਿਸਣ ਲੱਗ ਗਿਆ,
ਖੈਰ ਲੋਕ ਜੇ ਗਏ ਆ ਤਾਂ ਮੁੜਨਗੇ ਵੀ, ਉਮੀਦ ਵੀ ਕਰਦੇ ਆ।
ਮੁੜਨਗੇ। ਹਾਂ ਹਾਂ,
ਪਰ ਅੱਜ ਮੇਲੇ ਨੂੰ ਬਹਿ ਕੇ ਚੇਤੇ ਕੀਤਾ, ਤੁਸੀਂ ਵੀ ਤੁਹਾਡੀਆਂ ਕੀ ਕੀ ਯਾਦਾਂ ਜੁੜੀਆਂ ਕਮੈਂਟ ਬਾਕਸ ਦੇ ਵਿੱਚ ਲਿਖਿਓ ਜ਼ਰੂਰ। ਜਿਉਂਦੇ ਰਹੋ।
ਧੰਨਵਾਦ।